ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਜੇਕਰ ਤੁਸੀਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਮਾੜੀ ਤੋਂ ਮਾੜੀ ਕਿਸਮਤ ਵੀ ਚਮਕ ਜਾਵੇਗੀ ਜੇਕਰ ਕੋਈ ਮਨੁੱਖ ਇਹ ਕੰਮ ਕਰਨਾ ਸ਼ੁਰੂ ਕਰ ਦੇਵੇ। ਸੰਗਤ ਜੀ, ਆਪਾਂ ਹਰ ਵੀਡੀਓ ਦੇ ਵਿੱਚ ਅੰਮ੍ਰਿਤ ਵੇਲੇ ਬਾਰੇ ਗੱਲ ਜ਼ਰੂਰ ਕਰਦੇ ਹਾਂ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅੰਮ੍ਰਿਤ ਵੇਲੇ ਦੇ ਨਾਲ ਸੰਬੰਧਿਤ ਸਾਨੂੰ ਬਹੁਤ ਗਿਆਨ ਦੀਆਂ ਗੱਲਾਂ ਸਮਝਾਉਂਦੇ ਆ। ਆਪਾਂ ਵੀ ਵੀਡੀਓ ਦੇ ਰਾਹੀਂ ਅੰਮ੍ਰਿਤ ਵੇਲੇ ਦੇ ਨਾਲ ਸੰਬੰਧਿਤ ਸਾਖੀਆਂ, ਕਹਾਣੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ, ਤਾਂ ਜੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਮਨ ਦੇ ਵਿੱਚ ਵੀ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੋ ਜਾਵੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡਾ ਨਿੱਤ ਦਾ ਅੰਮ੍ਰਿਤ ਵੇਲਾ ਪੱਕਾ ਹੋ ਜਾਵੇ। ਕਿਉਂਕਿ ਕਈ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਸਾਡਾ ਅੰਮ੍ਰਿਤ ਵੇਲਾ ਪੱਕਾ ਨਹੀਂ ਆ, ਕਦੇ ਜਾਗ ਆ ਗਈ, ਕਦੇ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਨਹੀਂ ਆਉਂਦੀ, ਅਸੀਂ ਸੌਂ ਕੇ ਹੀ ਅੰਮ੍ਰਿਤ ਵੇਲਾ ਲੰਘਾ ਦਿੰਦੇ ਆ। ਅਤੇ ਕਈ ਭੈਣ ਭਰਾ ਤਾਂ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਨਹੀਂ ਸਮਝਦੇ, ਉਹ ਕਹਿੰਦੇ ਆ ਵੀ ਪੂਰਾ ਦਿਨ ਪਿਆ ਏ ਭਗਤੀ ਕਰਨ ਦੇ ਲਈ, ਜ਼ਰੂਰੀ ਤਾਂ ਨਹੀਂ ਕਿ ਸਵੇਰੇ ਉੱਠ ਕੇ ਨਾਮ ਜਪਣ ਵਾਲਿਆਂ ਦੀ ਹੀ ਵਾਹਿਗੁਰੂ ਜੀ ਸੁਣਦੇ ਆ। ਤਾਂ ਸੰਗਤ ਜੀ, ਇਹ ਵੀ ਗੱਲ ਸੱਚ ਆ ਕਿ ਵਾਹਿਗੁਰੂ ਜੀ ਤਾਂ ਹਰ ਵੇਲੇ ਸਾਡੇ ਅੰਗ ਸੰਗ ਆ। ਅਸੀਂ ਕਿਸੇ ਵੀ ਵੇਲੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਲਈਏ, ਕਿਸੇ ਵੀ ਤਰੀਕੇ ਦੇ ਨਾਲ ਯਾਦ ਕਰ ਲਈਏ, ਭਾਵੇਂ ਕੋਈ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਜਾਪ ਕਰ ਰਿਹਾ ਏ, ਭਾਵੇਂ ਕੋਈ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰ ਰਿਹਾ ਏ, ਭਾਵੇਂ ਤੁਸੀਂ ਗੁਰਬਾਣੀ ਦਾ ਪਾਠ ਕਰ ਰਹੇ ਹੋ, ਭਾਵੇਂ ਗੁਰੂ ਘਰ ਜਾ ਕੇ ਸੇਵਾ ਕਰ ਰਹੇ ਹੋ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਰ ਤਰ੍ਹਾਂ ਦੀ ਹਾਜ਼ਰੀ ਪ੍ਰਵਾਨ ਆ। ਕਿਸੇ ਵੀ ਵੇਲੇ ਆਪਾਂ ਨਾਮ ਜਪਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਦਾ ਫਲ ਸਾਨੂੰ ਜ਼ਰੂਰ ਦਿੰਦੇ ਆ, ਮਾਲਕ ਸਾਡੀ ਜ਼ਰੂਰ ਸੁਣਦਾ ਏ। ਪਰ ਸੰਗਤ ਜੀ, ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ। ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਪੂਰੇ ਦਿਨ ਦੇ ਨਾਲ ਨਹੀਂ ਮਿਲਦਾ। ਤੇ ਇਹ ਗੱਲ ਆਪਾਂ ਵਾਰ-ਵਾਰ ਆਪਣੀਆਂ ਵੀਡੀਓ ਦੇ ਰਾਹੀਂ ਆਪ ਜੀ ਨੂੰ ਸਮਝਾਉਂਦੇ ਆ ਕਿ ਇਸ ਵੇਲੇ ਦੀ ਮਹੱਤਤਾ, ਇਸ ਵੇਲੇ ਦੀ ਮਹਾਨਤਾ, ਜਾਂ ਇੰਜ ਕਹਿ ਲਈਏ ਵੀ ਇਸ ਵੇਲੇ ਦੀ ਤਾਕਤ ਦਾ ਤੁਹਾਨੂੰ ਤਾਂ ਪਤਾ ਲੱਗੇਗਾ ਜੇਕਰ ਤੁਸੀਂ ਖੁਦ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪੋਗੇ।
ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ ਜਾਂ ਉੱਠਣਾ ਹੀ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਜ਼ਰੂਰੀ ਨਹੀਂ ਲੱਗਦਾ। ਜਿਹੜੇ ਭੈਣ ਭਰਾ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਨਾਮ ਜਪਦੇ ਆ, ਉਹ ਬਹੁਤ ਵੱਡੇ ਭਾਗਾਂ ਵਾਲੇ ਆ। ਉਹ ਇਸੇ ਤਰ੍ਹਾਂ ਹੀ ਆਪਣਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦੇ ਰਹਿਣਾ ਹੈ। ਪਰ ਜੋ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਉਹਨਾਂ ਦੇ ਲਈ ਇਹ ਜੁਗਤੀ ਆ। ਜੁਗਤੀ ਕੀ 21 ਦਿਨ ਦਾ ਚੈਲੰਜ ਆ। ਤੁਸੀਂ 21 ਦਿਨ ਤੱਕ ਲਗਾਤਾਰ ਸਿਰਫ ਤੇ ਸਿਰਫ 5 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਲਓ। ਜਿਸ ਵੀ ਨਾਮ ਦੇ ਨਾਲ ਤੁਸੀਂ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ ਨਾ, ਬਸ ਸਿਰਫ 5 ਮਿੰਟ ਉਹ ਨਾਮ ਜਪ ਲਓ। ਜੇ 5 ਮਿੰਟ ਵੀ ਨਹੀਂ ਜਪ ਸਕਦੇ ਤਾਂ ਸਿਰਫ 5 ਵਾਰ, ਜੇਕਰ ਤੁਸੀਂ ਸਿੱਖ ਧਰਮ ਦੇ ਵਿੱਚ ਹੋ ਤਾਂ 5 ਵਾਰ ਮੂਲ ਮੰਤਰ ਜੀ ਦਾ ਜਾਪ ਕਰਕੇ ਭਾਵੇਂ ਤੁਸੀਂ ਫਿਰ ਤੋਂ ਸੌਂ ਜਾਣਾ। ਤੁਸੀਂ ਦੇਖੋਗੇ ਕਿ ਇਹ 5 ਮਿੰਟ ਦਾ ਜਪਿਆ ਹੋਇਆ ਜਾਂ 5 ਵਾਰ ਦਾ ਜਪਿਆ ਹੋਇਆ ਕਿੰਜ ਤੁਹਾਡੇ ਜੀਵਨ ਦੇ ਵਿੱਚ ਬਦਲਾਵ ਕਰੇਗਾ। ਸੰਗਤ ਜੀ, ਇਹ ਸਵੇਰ ਦਾ ਵੇਲਾ, ਸਵੇਰੇ 2 ਤੋਂ ਲੈ ਕੇ 5 ਵਜੇ ਦੇ ਵਿਚਕਾਰ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਹੈ, ਬਹੁਤ ਪਵਿੱਤਰ ਵੇਲਾ ਹੈ, ਕਿਉਂਕਿ ਹਰ ਪਾਸੇ ਉਸ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਹੋ ਰਹੀ ਹੁੰਦੀ ਆ। ਭਾਵੇਂ ਕੋਈ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਆ, ਜਿਹਨੂੰ ਰੱਬ ਤੇ ਵਿਸ਼ਵਾਸ ਆ, ਜੋ ਰੱਬ ਨੂੰ ਮੰਨਦਾ ਏ, ਪਰਮਾਤਮਾ ਨੂੰ ਮੰਨਦਾ ਏ, ਉਹ ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜ਼ਰੂਰ ਜਪਦਾ ਏ। ਇਸ ਕਰਕੇ ਇਸ ਵੇਲੇ ਦੀ ਪਵਿੱਤਰਤਾ, ਇਸ ਵੇਲੇ ਦੀ ਰੂਹਾਨੀਅਤ, ਇਸ ਵੇਲੇ ਦੀ ਤਾਕਤ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਕੋਈ ਨਵਾਂ ਮਨੁੱਖ, ਕੋਈ ਨਵਾਂ ਜਗਿਆਸੂ ਜਦੋਂ ਇਸ ਵੇਲੇ ਦੇ ਵਿੱਚ ਉੱਠਣਾ ਸ਼ੁਰੂ ਕਰਦਾ ਏ ਤਾਂ ਉਹਦੇ ਉੱਤੇ ਕਿਰਪਾ ਬਹੁਤ ਛੇਤੀ ਹੁੰਦੀ ਆ। ਸੋ ਅੰਮ੍ਰਿਤ ਵੇਲੇ ਦੇ ਵਿੱਚ ਉੱਠੋ, ਉੱਠ ਕੇ ਨਾਮ ਜਪੋ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੋ। ਇਹ ਅੰਮ੍ਰਿਤ ਵੇਲੇ ਦਾ ਵੇਲਾ, ਇਹਦੇ ਉੱਤੇ ਸਾਡਾ ਹੱਕ ਹੈ ਹੀ ਨਹੀਂ। ਇਹ ਵੇਲਾ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਨੂੰ ਹੀ ਬਣਿਆ ਹੈ। ਪਾਤਸ਼ਾਹ ਜੀ ਕਹਿੰਦੇ ਕਿ ਤੈਨੂੰ ਦਿਨ ਰਾਤ ਦੇ 24 ਘੰਟੇ ਦਿੱਤੇ ਆ, ਇਹ 24 ਘੰਟਿਆਂ ਦੇ ਵਿੱਚੋਂ 3 ਘੰਟੇ ਉਹ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰ ਤੇ ਬਾਕੀ ਦੇ 21 ਘੰਟੇ ਤੂੰ ਜਿਵੇਂ ਮਰਜ਼ੀ ਆਪਣੇ ਕਾਰ ਵਿਹਾਰ ਕਰ, ਆਪਣੇ ਕਾਰੋਬਾਰ ਨੂੰ ਦੇਖ, ਪਰਿਵਾਰ ਨੂੰ ਦੇਖ, ਰਿਸ਼ਤਿਆਂ ਨੂੰ ਨਿਭਾ, ਜਿੱਦਾਂ ਵੀ ਤੇਰੇ ਕੰਮ ਧੰਦੇ ਆ ਗ੍ਰਸਤੀ ਜੀਵਨ ਦੇ ਵਿੱਚ ਉਹ ਸਾਰੇ ਕਰ, ਪਰ ਸਵੇਰ ਦੇ ਪਹਿਲੇ 2.5-3 ਘੰਟੇ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪ। ਤੇ ਸੰਗਤ ਜੀ, ਜਦੋਂ ਕੋਈ ਮਨੁੱਖ ਪੂਰੀ ਇਮਾਨਦਾਰੀ ਦੇ ਨਾਲ ਇਹ 3 ਘੰਟੇ ਗੁਰੂ ਚਰਨਾਂ ਦੇ ਵਿੱਚ ਭੇਟ ਕਰਨੇ ਸ਼ੁਰੂ ਕਰ ਦਿੰਦਾ ਹੈ ਤਾਂ ਸੱਚ ਕਰਕੇ ਜਾਣਿਓ ਜੇ ਉਸ ਮਨੁੱਖ ਦੇ ਬਾਕੀ ਦਿਨ ਭਰ ਦੇ ਕੰਮ ਕਰਨੇ ਵੀ ਆਸਾਨ ਹੋ ਜਾਂਦੇ ਆ। ਉਹ ਜਿੰਨੇ ਮਰਜ਼ੀ ਕੰਮ ਧੰਦੇ ਕਰ ਲਵੇ, ਉਹਦਾ ਸਰੀਰ ਥੱਕਦਾ ਨਹੀਂ ਆ, ਅੱਕਦਾ ਨਹੀਂ ਆ, ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਦੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਵੀ ਪੈਂਦੀ ਆ। ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹ ਅਕਸਰ ਹੀ ਬਚਨ ਕਰਦੇ ਸਨ, ਕਹਿੰਦੇ ਸਨ ਕਿ ਬੰਦਿਆ, ਤੇਰੇ ਦੁਨਿਆਵੀ ਕੰਮ ਧੰਦੇ ਜ਼ੀਰੋਆਂ ਨੇ ਅਤੇ ਮਾਲਕ ਦਾ ਜਪਿਆ ਹੋਇਆ ਨਾਮ ਇੱਕ। ਜੇਕਰ ਤੂੰ ਸਵੇਰੇ ਉੱਠ ਕੇ ਮਾਲਕ ਦਾ ਨਾਮ ਜਪ ਲਵੇਂ ਤਾਂ ਸਮਝ ਲਾ ਤੂੰ ਸਵੇਰੇ ਸਵੇਰੇ ਇੱਕ ਕਮਾ ਲਿਆ, ਤੇ ਫਿਰ ਦਿਨ ਭਰ ਦੇ ਵਿੱਚ ਤੂੰ ਜਿੰਨੇ ਕੰਮ ਕਰੇਂਗਾ, ਭਾਵੇਂ ਕਿ ਉਹਨਾਂ ਦੀ ਕੀਮਤ ਜ਼ੀਰੋਆਂ ਨੇ, ਪਰ ਉਹ ਇੱਕ ਕਰਕੇ ਉਹ ਸਾਰੀਆਂ ਜ਼ੀਰੋਆਂ ਦੀ ਕੀਮਤ ਵੱਧਦੀ ਜਾਣੀ ਆ। ਪਰ ਜੇਕਰ ਤੂੰ ਇੱਕ ਨਾ ਕਮਾਇਆ, ਸਿਰਫ ਜ਼ੀਰੋਆਂ ਕਮਾਈਆਂ, ਤਾਂ ਫਿਰ ਜ਼ੀਰੋਆਂ ਜਿੰਨੀਆਂ ਮਰਜ਼ੀ ਕਮਾ ਲਓ, ਉਹਨਾਂ ਦਾ ਕੋਈ ਫਾਇਦਾ ਨਹੀਂ, ਕੋਈ ਸੁੱਖ ਨਹੀਂ। ਸੋ ਮਹਾਂਪੁਰਖ ਜੀ ਇਹੋ ਗੱਲ ਸਮਝਾਉਂਦੇ ਸੀ ਕਿ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਨਾਮ ਜਪੋ, ਭਜਨ ਬੰਦਗੀ ਕਰੋ, ਫਿਰ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਹੱਥ ਪਾਓ। ਤਾਂ ਜਿਹੜੇ ਭੈਣ ਭਰਾ ਕਹਿ ਦਿੰਦੇ ਵੀ ਅੰਮ੍ਰਿਤ ਵੇਲੇ ਦੇ ਬਾਰੇ ਇੰਨਾ ਜ਼ੋਰ ਕਿਉਂ ਦਿੱਤਾ ਜਾਂਦਾ, ਇਹ ਦਿਨ ਭਰ ਦੇ ਵਿੱਚ ਵੀ ਤਾਂ ਨਾਮ ਜਪ ਹੀ ਸਕਦੇ ਆ ਨਾ। ਉਹ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਕੁਝ ਕੁ ਦਿਨ ਆ ਪੋਹ ਦਾ ਮਹੀਨਾ, ਪੋਹ ਦੇ ਮਹੀਨੇ ਦੇ 21 ਦਿਨ ਜਿਵੇਂ ਤਿਵੇਂ ਕਰਕੇ ਸਵੇਰੇ 2 ਤੋਂ ਲੈ ਕੇ 5 ਦੇ ਵਿਚਕਾਰ ਜੇਕਰ ਆਪਣੇ ਆਪ ਜਾਗ ਆ ਜਾਂਦੀ ਆ ਤਾਂ ਵੇਲਾ ਵਕਤ ਨਾ ਵਿਚਾਰੋ, ਮੂਲ ਮੰਤਰ ਜਾਪ ਕਰੋ, ਗੁਰਮੰਤਰ ਜਪੋ, ਜਾਂ ਜਿਸ ਵੀ ਧਰਮ ਦੇ ਵਿੱਚ ਹੋ ਜਿਹੜਾ ਵੀ ਨਾਮ ਜਪਦੇ ਹੋ ਉਹ ਨਾਮ ਜਪ ਲਓ। 5 ਮਿੰਟ ਹੀ ਜਪ ਲਓ। ਜੇ 5 ਮਿੰਟ ਨਹੀਂ ਜਪ ਸਕਦੇ ਤਾਂ ਤੁਸੀਂ ਸਿਰਫ 5 ਵਾਰ ਹੀ ਜਪ ਲੈਣਾ। ਇਹ 5 ਵਾਰ ਜਪੇ ਨੇ ਵੀ ਆਪਣਾ ਐਸਾ ਅਸਰ ਦਿਖਾਉਣਾ ਹੈ ਕਿ ਤੁਸੀਂ ਅੱਜ ਨਾਲੋਂ ਕੱਲ੍ਹ, ਕੱਲ੍ਹ ਨਾਲੋਂ ਪਰਸੋਂ ਆਪਣੇ ਆਪ ਨੂੰ ਬਿਹਤਰ ਮਹਿਸੂਸ ਕਰੋਗੇ। ਅੱਜ 5 ਵਾਰ ਜਪਿਆ ਤਾਂ ਕੱਲ੍ਹ ਨੂੰ 10 ਵਾਰ ਜਪਣ ਨੂੰ ਦਿਲ ਕਰੇਗਾ। ਵਾਹਿਗੁਰੂ ਜੀ ਨੇ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣਾ ਹੈ। ਬਸ ਸਾਡੇ ਮਨ ਦੇ ਵਿੱਚ ਆਪਣੇ ਗੁਰੂ ਸਾਹਿਬ ਜੀ ਦੇ ਪ੍ਰਤੀ ਭਰੋਸਾ ਹੋਵੇ, ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਹੋਵੇ, ਨਾਮ ਦੇ ਪ੍ਰਤੀ ਚਾਅ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਬਿਧ ਬਹਾਨੇ ਆਪੇ ਹੀ ਬਣਾ ਦਿੰਦੇ ਆ, ਆਪੇ ਹੀ ਆਪਣਾ ਨਾਮ ਜਪਾ ਲੈਂਦੇ ਆ। ਸੋ ਆਓ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਦੇਰ ਭਜਨ ਬੰਦਗੀ ਕਰਕੇ, ਮੂਲ ਮੰਤਰ ਜਾਪ ਕਰਕੇ, ਗੁਰਮੰਤਰ ਜਪ ਕੇ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੋਇਆ ਕਰੋ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੋਇਆ ਕਰੋ। ਫਿਰ ਦੇਖਣਾ ਕਿੰਜ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਜਾਗ ਵੀ ਆਵੇਗੀ ਅਤੇ ਉੱਠ ਕੇ ਨਾਮ ਜਪਣ ਨੂੰ ਵੀ ਮਨ ਕਰੇਗਾ, ਨਾਮ ਜਪਣ ਦੇ ਵਿੱਚ ਮਨ ਜੁੜੇਗਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ।